ਸ਼ਲੋਕ ਮਹੱਲਾ ਤੀਜਾ। ਵਿਣ ਸਤਿਗੁਰ ਸੇਵੇ ਸੁਖ ਨਹੀਂ,
ਭਾਈ ਸਤਿਗੁਰੂ ਸੱਚੇ ਪਾਤਸ਼ਾਹ ਦੀ ਸੇਵਾ ਕਰੀ ਤੋਂ ਬਗੈਰ ਕਿਸੇ ਨੂੰ ਸੁੱਖ ਦੀ ਪ੍ਰਾਪਤੀ ਨਹੀਂ ਹੋਈ ਨਾ ਹੈ।
ਮਰ ਜੰਮਹਿ ਵਾਰੋ ਵਾਰ।
ਮੌਤ ਦੇ ਮਾਰੇ ਹੋਏ ਜੀਵ ਜੰਮਦੇ ਰਹਿੰਦੇ ਆ, ਮਰਦੇ ਰਹਿੰਦੇ ਆ, ਵਾਰ-ਵਾਰ ਜੂਨਾਂ ਚ ਆਉਂਦੇ ਜਾਂਦੇ ਆ।
ਮੋਹ ਠਗੌਲੀ ਪਾਈਅਨ,
ਇਹ ਮਾਇਆ ਨੂੰ ਮੋਹ ਰੂਪੀ ਠੱਗ ਬੂਟੀ ਪਾਤੀ ਹੈ ਇਹਨਾਂ ਜੀਆਂ ਤੇ,
ਬਹੁ ਦੂਜੈ ਭਾਏ ਵਿਕਾਰ।
ਇਸ ਕਰਕੇ ਬਹੁਤ ਦ્વੈਤ ਭਾਵ ਰੱਖਦੇ ਹੈ ਤੇ ਵਿਕਾਰਾਂ ਵਿੱਚ ਲੱਗੇ ਰਹਿੰਦੇ ਹਨ, ਖੋਟੀਆਂ ਕਾਰਾਂ 'ਚ।
ਇਕ ਗੁਰ ਪ੍ਰਸਾਦੀ ਉਬਰੇ,
ਇੱਕ ਸਤਿਗੁਰਾਂ ਦੀ ਕਿਰਪਾ ਕਰਕੇ ਜਿਹੜੇ ਗੁਰਮੁਖ ਆ ਉਹ ਬਚੇ ਹਨ।
ਤਿਸ ਜਨ ਕਉ ਕਰਹਿ ਸਭ ਨਮਸਕਾਰ।
ਉਹ ਜਿਹੜੇ ਬਚ ਗਏ ਉਹਨਾਂ ਜਨਾਂ ਨੂੰ ਸਾਰੇ ਬੰਦਨਾ ਕਰਦੇ, ਨਮਸਕਾਰਾਂ ਕਰਦੇ ਕਿ ਧੰਨੇ ਹਨ।
ਨਾਨਕ ਅਨਦਿਨ ਨਾਮ ਧਿਆਏ ਤੂੰ ਅੰਤਰ,
ਮਹਾਰਾਜ ਕਹਿੰਦੇ, ਹੇ ਭਾਈ, ਜੇ ਤੂੰ ਵੀ ਉੱਚਾ ਬਣਨਾ ਹੈ, ਰਾਤ ਦਿਨ ਹਿਰਦੇ ਦੇ ਅੰਦਰ ਨਾਮ ਧਿਆਇਆ ਕਰ ਤੂੰ ਅੰਦਰ,
ਜਿਤ ਪਾਵਹਿ ਮੋਖ ਦੁਆਰ।
ਜਿਸ ਕਰਕੇ ਦੁਆਰ ਸੰਸਾਰ ਤੋਂ ਮੁਕਤੀ ਪਾ ਲਵੇਂ, ਮੁਕਤੀ ਦਾ ਦੁਆਰਾ ਬ੍ਰਹਮ ਗਿਆਨ ਪਾ ਲਵੇਂ, ਦੁਆਰਿਆਂ ਵਾਲੇ ਸਰੀਰ ਤੋਂ ਮੋਖ ਪਾ ਲਵੇਂ।
ਮਹੱਲਾ ਤੀਜਾ। ਮਾਇਆ ਮੋਹ ਵਿਸਾਰਿਆ,
ਇਹ ਮਾਇਆ ਦੇ ਮੋਹ ਵਿੱਚ ਲੱਗ ਕੇ ਜੀਵਨ ਇਹ ਚੀਜ਼ਾਂ ਨੂੰ ਭੁਲਾ ਦਿੱਤਾ ਹੈ।
ਸੱਚ ਮਰਨਾ ਹਰ ਨਾਮ।
ਇੱਕ ਤਾਂ ਸੱਚਾ ਹਰੀ ਦਾ ਨਾਮ ਭੁਲਾ ਦਿੱਤਾ ਹੈ ਤੇ ਇੱਕ ਮਰਨਾ ਸੱਚ ਹੈ ਨਾ। ਜਿਸ ਪ੍ਰਕਾਰ ਹੈ ਸਾਧ ਸੰਗਤ ਜੀ, ਜਦੋਂ ਗੁਰੂ ਸਾਹਿਬ ਜੀ ਨੇ ਭਾਈ ਇੱਥੇ ਸਾਧ ਸੰਗਤ ਜੀ ਸਿਆਲਕੋਟ ਦੇ ਅੰਦਰ ਹਮਜ਼ਾ ਗੌਸ ਇੱਕ ਪੀਰ ਸੀ, ਉਹ ਮਕਬਰੇ ਦੇ ਵਿੱਚ ਬੈਠਾ ਹੀ ਚਲੀਸਾ ਕੱਢ ਰਿਹਾ ਸੀ ਕਿ ਮੈਂ ਸ਼ਾਹੂਕਾਰ ਨੂੰ ਮਾਰ ਦੇਣਾ, ਇਹ ਸਾਰੇ ਸ਼ਹਿਰ ਨੂੰ ਮੈਂ ਗਰਕ ਕਰ ਦੇਣਾ ਸਿਆਲਕੋਟ ਨੂੰ। ਮਹਾਰਾਜ ਉੱਥੇ ਗਏ ਸਨ, ਬੇਰ ਸਾਹਿਬ ਗੁਰਦੁਆਰੇ ਦੇ ਪਾਸ ਉਹ ਮਕਬਰਾ ਸੀ ਬਣਿਆ ਹੋਇਆ। ਉੱਥੇ ਜਦੋਂ ਗਏ ਤੇ ਮਹਾਰਾਜ ਨੇ ਉਹਦੇ ਮੁਰੀਦਾਂ ਨੂੰ ਕਿਹਾ, ਇਹਨੂੰ ਕਹੋ ਵੀ ਪੀਰ ਨੂੰ ਨਿਕਲਿਆ ਆਵੇ, ਸ਼ਹਿਰ ਦਾ ਕੀ ਕਸੂਰ ਹੈ? ਇਹ ਕਹਿਣ ਲੱਗੇ, ਮਹਾਰਾਜ ਸ਼ਾਹੂਕਾਰ ਨੂੰ ਇਹਨੇ ਪੁੱਤਰ ਦਿੱਤੇ ਸੀ, ਉਹਦੇ ਚਾਰ ਹੋਏ, ਇੱਕ ਪੁੱਤਰ ਕਿਹਾ ਸੀ ਮੇਰਾ ਮੁਰੀਦ ਬਣਾ ਲਈ, ਉਹਨੇ ਬਣਾਇਆ ਨਹੀਂ, ਇਸ ਕਰਕੇ ਸ਼ਹਿਰ ਨੂੰ ਗਰਕ ਕਰਨ ਵਾਸਤੇ ਚਲੀਸਾ ਕੱਢ ਰਿਹਾ ਹੈ। ਉਸ ਵੇਲੇ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਕਿਹਾ ਕਿ ਉਹਨੂੰ ਪੀਰ ਨੂੰ ਕਹਿ ਦੇ ਬਾਹਰ ਆ ਜੇ, ਸ਼ਹਿਰ ਨੂੰ ਗਰਕ ਨਾ ਕਰੇ। ਇਹ ਕਹਿਣ ਲੱਗਾ ਕੋਈ ਪ੍ਰਤਿਆਵਾ ਦਿਖਾਓ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਜਦੋਂ ਝਾਕੇ, ਉਹ ਉਤਲਾ ਜਿਹੜਾ ਸਾਰਾ ਉਹ ਗੁੰਮਟ ਸੀ ਸਾਰਾ ਫਟ ਗਿਆ। ਜਦੋਂ ਫਟ ਗਿਆ, ਉਹਦੇ 'ਚ ਧੁੱਪ ਵੇਖ ਕੇ ਪੀਰ ਨਿਕਲਿਆ, ਮੇਰੇ ਤੇ ਨਾ ਕਿ ਡਿੱਗ ਪਵੇ। ਫਿਰ ਗੁਰੂ ਸਾਹਿਬ ਦੇ ਪਾਸ ਬੇਰ ਸਾਹਿਬ ਆਇਆ। ਬੇਰ ਸਾਹਿਬ ਆ ਕੇ ਬੇਨਤੀ ਕੀਤੀ ਕਿ ਮਹਾਰਾਜ ਸ਼ਾਹੂਕਾਰ ਨੇ ਬੜਾ ਪਾਪ ਕੀਤਾ, ਮੈਨੂੰ ਪੁੱਤਰ ਦੇਣਾ ਕਰਕੇ ਫਿਰ ਇਹ ਮੁੱਕਰ ਗਿਆ, ਇਹ ਸਾਰੇ ਸ਼ਹਿਰ ਨੂੰ ਇਹ ਗਰਕ ਕਰਨਾ ਹੈ। ਮਹਾਰਾਜ ਕਹਿੰਦੇ ਸ਼ਹਿਰ ਦਾ ਕੀ ਕਸੂਰ ਹੈ, ਇੱਥੇ ਬੰਦੇ ਵੀ ਵਸਦੇ ਹੈ। ਕਹਿੰਦੇ ਮਹਾਰਾਜ ਕਿਹੋ ਜਿਹੇ ਵਸਦੇ ਬੰਦੇ? ਉਸ ਵੇਲੇ ਭਾਈ ਮਰਦਾਨੇ ਨੂੰ ਸੋਨੇ ਦਾ ਟਕਾ ਦੇ ਕੇ ਮਹਾਰਾਜ ਨੇ ਭੇਜਿਆ, ਜਾ ਮਰਦਾਨੇ ਸੱਚ ਤੇ ਝੂਠ ਲਿਆ। ਜਦੋਂ ਖਰੀਦਣ ਵਾਸਤੇ ਮਰਦਾਨਾ ਗਿਆ, ਕੀ ਵੇਖਿਆ ਮਰਦਾਨੇ ਨੇ?
ਦੁਕਾਨਾਂ 'ਤੇ ਪੁੱਛਿਆ ਕਿਤੋਂ ਸੱਚ ਤੇ ਝੂਠ ਨਾ ਮਿਲਿਆ। ਇੱਕ ਸ਼ਾਹੂਕਾਰ ਸੀ, ਮੂਲਾ ਜੀ ਦਾ ਨਾਮ ਸੀ, ਉਸ ਨੂੰ ਮਰਨਾ ਸੱਚ ਤੇ ਜਿਉਣਾ ਝੂਠ ਲਿਖ ਕੇ ਦੇ ਦਿੱਤਾ। ਮਰਦਾਨਾ ਕਾਗਜ਼ ਲੈ ਆਇਆ, ਕਹਿੰਦੇ ਜੀ ਆਹ ਦਿੱਤਾ ਹੈ। ਮਹਾਰਾਜ ਕਹਿੰਦੇ ਵੀ ਸੌਦਾ ਤਾਂ ਠੀਕ ਹੈ। ਉਹਨੂੰ ਪੀਰ ਨੂੰ ਦੱਸਿਆ, ਇਹੋ ਜਿਹੇ ਜਿਹੜੇ ਮਰਨਾ ਸੱਚ ਸਮਝਣ ਵਾਲੇ ਇੱਥੇ ਵਸਦੇ ਹੈ ਤੇ ਜਿਉਣਾ ਝੂਠ ਸਮਝਦੇ ਹੈ, ਤੇ ਤੂੰ ਕਿਉਂ ਇਹ ਸ਼ਹਿਰ ਨੂੰ ਗਰਕ ਕਰਨਾ ਚਾਹੁੰਦਾ? ਉਹ ਪੀਰ ਤਾਂ ਗਿਆ ਹਟ। ਫਿਰ ਸਤਿਗੁਰਾਂ ਦਾ ਖਿਆਲ ਆ ਗਿਆ ਵੀ ਮੂਲੇ ਨੂੰ ਹੀ ਪਰਖ ਲਈਏ। ਉਹਨੂੰ ਪਰਖਣ ਵਾਸਤੇ ਬੁਲਾਇਆ। ਕਹਿਣ ਲੱਗੇ ਕਿਉਂ ਬਈ ਤੇਰੇ ਦ੍ਰਿੜ ਹੋ ਗਿਆ ਮਰਨਾ ਸੱਚ ਤੇ ਜਿਉਣਾ ਝੂਠ? ਕਹਿੰਦੇ ਨਹੀਂ ਮਹਾਰਾਜ, ਮੈਂ ਤਾਂ ਸੰਤਾਂ ਤੋਂ ਸੁਣਿਆ ਹੈ, ਲਿਖ ਦਿੱਤਾ ਹੈ ਆਪਦੇ ਪੈਸਾ ਸੋਨੇ ਦਾ, ਇਹ ਪਾਉਂਡ ਲੈਣ ਵਾਸਤੇ ਲਾਲਚ ਕੀਤਾ ਹੈ। ਮਹਾਰਾਜ ਕਹਿੰਦੇ ਦੱਸ ਵੇ ਤੇਰੀ ਕੀ ਰਾਏ ਹੈ? ਕਹਿੰਦਾ ਮਹਾਰਾਜ ਮੈਂ ਕਰਨਾ ਚਾਹੁੰਦਾ ਮਰਨਾ ਸੱਚ, ਇਹ ਜਾਣਨਾ ਚਾਹੁੰਦਾ। ਚੰਗਾ ਮਹਾਰਾਜ ਕਹਿੰਦੇ ਸਾਡੇ ਨਾਲ ਚੱਲ ਪਏ। ਜਦੋਂ ਇਹ ਮਹਾਰਾਜ ਬਚਨ ਕੀਤੇ, ਨਾਲ ਤੁਰ ਪਿਆ ਦੁਕਾਨ ਬੰਦ ਕਰਕੇ। ਇੱਥੋਂ ਮਹਾਰਾਜ ਬਹਾਵਲਪੁਰ ਚਲੇ ਗਏ। ਉੱਥੇ ਬੈਠੇ ਬੈਠੇ ਮਹਾਰਾਜ ਸਾਹਿਬ ਹੱਸ ਪਏ। ਕਹਿੰਦੇ ਮੂਲਿਆ ਦੱਸ ਤੇਰਾ ਮੋਹ ਟੁੱਟਿਆ ਹੈ ਕਿ ਨਹੀਂ? ਕਹਿੰਦਾ ਜੀ ਟੁੱਟਿਆ ਨਹੀਂ। ਕਹਿੰਦੇ ਤੇਰੇ ਘਰ ਦੇ ਵਿੱਚ ਕਿਸੇ ਤੇਰੇ ਦੁਸ਼ਮਣ ਨੇ ਜਾ ਕੇ ਕਿਹਾ ਤੇਰੀ ਇਸਤਰੀ ਨੂੰ, ਮੂਲਾ ਸੰਤਾਂ ਦੇ ਨਾਲ ਗਿਆ ਸੀ, ਉਹ ਤਾਂ ਗੁਜ਼ਰ ਗਿਆ, ਇਹ ਸੁਨੇਹਾ ਮਿਲਿਆ, ਤੂੰ ਦੱਸ ਹੁਣ। ਕਹਿੰਦਾ ਰੋਣ ਲੱਗ ਗਿਆ, ਮਹਾਰਾਜ ਮੈਨੂੰ ਪਹੁੰਚਾ ਦਿਓ। ਮਹਾਰਾਜ ਕਹਿੰਦੇ ਪਹੁੰਚਾ ਤਾਂ ਦਿਆਂਗੇ, ਤੂੰ ਦੱਸ ਹੁਣ ਤੇਰੇ ਅੰਦਰ ਹੁਣ ਜਿਉਣਾ ਸੱਚ ਮੰਨਿਆ ਕਿਤੇ ਮਰਨਾ ਸੱਚ ਮੰਨਿਆ? ਕਹਿੰਦੇ ਨਾ ਮਹਾਰਾਜ ਮੈਨੂੰ ਮੋਹ ਆਉਂਦਾ, ਪਹਿਲਾਂ ਬਚਾ ਲਾਂ, ਉਹ ਤਾਂ ਪੈਰ 'ਚ ਸੁਆਹ ਹੋ ਜੂ। ਮਹਾਰਾਜ ਕਹਿੰਦੇ ਪਹੁੰਚਾ ਤਾਂ ਤੈਨੂੰ ਪਹਿਲਾਂ ਹੀ ਦਿੰਦੇ ਆ, ਅੱਖਾਂ ਮੀਚ। ਜਦੋਂ ਅੱਖਾਂ ਮੀਚੀਆਂ, ਮੂਲੇ ਨੂੰ ਸਿਆਲਕੋਟ ਆ ਕੇ ਇਸਤਰੀ ਨਲੇਰ ਫੜੀ ਹੋਈ ਤਿਆਰ ਹੋ ਕੇ ਸਤੀ ਹੋਣ ਚੱਲੀ ਸੀ, ਉਸ ਵੇਲੇ ਉਹਨੂੰ ਰੱਖ ਲਿਆ। ਉਹਦੇ ਨਾਲ ਬਾਹਲਾ ਮੋਹ ਪੈ ਗਿਆ, ਮੇਰੇ ਪਿੱਛੇ ਸਤੀ ਹੁੰਦੀ ਸੀ। ਫਿਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਫੇਰਾ ਪਾਇਆ ਤੇ ਕਿਹਾ ਵੀ ਆਪਣਾ ਇੱਕ ਸੰਸਾਰੀ ਗ੍ਰਸਤੀ ਮਲਾਪੀ ਹੈ, ਭਾਈ ਬਾਲਿਆ ਚੱਲੇ ਆਈਏ। ਜਦੋਂ ਮਹਾਰਾਜ ਸਾਹਿਬ ਗਏ, ਉਦੋਂ ਮਹਾਰਾਜ ਨੂੰ ਵੇਖ ਕੇ ਉਸ ਇਸਤਰੀ ਨੇ ਦੂਰੋਂ ਕਹਿਤਾ ਅੰਦਰ ਲੁਕ ਜਾ ਸ਼ੇਰੀ, ਜਾ ਕੇ ਗੁਰੂ ਸਾਹਿਬ ਨਾ ਲੈ ਜਾਣ ਤੈਨੂੰ, ਉਹੀ ਆ ਗਏ ਜਿਹੜੇ ਤੈਨੂੰ ਅੱਗੇ ਲੈ ਗਏ ਸੀ। ਇਸ ਖਿਆਲ ਦੇ ਨਾਲ ਉਹ ਗਹੀਰੇ 'ਚ ਜਾ ਕੇ ਅੰਦਰ ਲੁਕ ਗਿਆ ਸਾਧ ਸੰਗਤ ਜੀ। ਉਸ ਵਕਤ ਗੁਰੂ ਸਾਹਿਬ ਨੇ ਕਿਹਾ, ਹੋ ਮੂਲੇ, ਇਹ ਆਵਾਜ਼ ਕੇ ਕਿ ਜਿਹਨੂੰ ਤੁਸੀਂ ਬੁਲਾਉਣੇ ਮਹਾਰਾਜ ਉਹਦਾ ਘਰ ਨਹੀਂ। ਸੱਚੇ ਪਾਤਸ਼ਾਹ ਜੀ ਉਸ ਵੇਲੇ ਵਾਪਸ ਆ ਗਏ। ਵਾਪਸ ਆ ਕੇ ਫਿਰ ਬਚਨ ਕੀਤਾ। ਉਹ ਦੂਸਰੀ ਬੌਲੀ ਸਾਹਿਬ ਜਿਹੜੀ ਬਣੀ ਹੈ ਸਿਆਲਕੋਟ ਲਹਿੰਦੇ ਵੱਲ, ਉੱਥੇ ਬੈਠ ਕੇ ਬਚਨ ਕੀਤਾ, ਨਾਲ ਕਰਾੜਾਂ ਦੋਸਤੀ ਕੂੜਾ ਕੂੜੀ ਪਾਏ, ਮਰਨ ਜਾਪੇ ਮੂਲਿਆ ਆਵੇ ਕਿੱਤੇ ਥਾਂ। ਇਹ ਜਦੋਂ ਸ਼ਲੋਕ ਉਚਾਰਿਆ, ਉਹ ਗਹੀਰੇ ਵਿੱਚੋਂ ਸੱਪ ਨਿਕਲ ਕੇ ਉਸਦੇ ਲੜ ਗਿਆ। ਸਾਧ ਸੰਗਤ ਜੀ, ਸੱਪ ਇੰਨਾ ਲੜਿਆ, ਕਾਲਾ ਨਾਗ ਸੀ। ਕਹਿੰਦਾ ਮੈਨੂੰ ਮਾਰਤਾ ਗੁਰੂ ਸਾਹਿਬ ਤੋਂ ਤਾਂ ਬੇਮੁਖ ਕਰਤਾ, ਇਉਂ ਕਹਿ ਕੇ ਬੇਹੋਸ਼ ਹੋ ਗਿਆ। ਬੇਹੋਸ਼ ਹੋ ਕੇ ਡਿੱਗ ਪਿਆ। ਲੋਕਾਂ ਨੇ ਚੱਕ ਕੇ ਮੰਜੀ ਤੇ ਪਾ ਕੇ ਮਹਾਰਾਜ ਦੇ ਕੋਲੇ ਲਿਆਏ। ਗੁਰੂ ਮਹਾਰਾਜ ਕਹਿੰਦੇ ਭਾਈ ਅਸੀਂ ਪ੍ਰੇਮ ਨਾਲ ਮਿਲਣ ਗਏ ਸੀ, ਇਹ ਸਾਥੋਂ ਲੁਕ ਗਿਆ, ਹੁਣ ਕਰਤਾਰ ਵੱਲੋਂ ਮਾਰ ਪੈ ਗਈ ਹੈ, ਹੁਣ ਨਹੀਂ ਇਹ ਜਿਉ ਸਕਦਾ। ਉਸ ਵੇਲੇ ਫਿਰ ਉਹਦੇ ਪ੍ਰਾਣ ਨਿਕਲ ਗਏ, ਫੂਕਤਾ ਲੋਕਾਂ ਨੇ। ਉਹ ਫਿਰ ਸਾਧ ਸੰਗਤ ਜੀ ਮੂਲਾ ਜਿਹੜਾ ਸੀ ਦਸਵੇਂ ਪਾਤਸ਼ਾਹ ਵੇਲੇ ਤੱਕ ਟੇਢੀਆਂ ਜੂਨਾਂ 'ਚ ਫਿਰਦਾ ਰਿਹਾ। ਜਦੋਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ Guru_Gobind_Singh ਸਾਹਿਬ ਜੀ ਸ਼ਿਕਾਰ ਘਾਟ ਵਿੱਚ ਸ਼ਿਕਾਰ ਖੇਲਣ ਵਾਸਤੇ ਗਏ ਹੈ, ਉਸ ਵੇਲੇ ਉਹ ਸਹੇ ਦੇ ਤਾਈਂ ਬਾਜ ਦੇ ਪਾਸੋਂ ਸੱਚੇ ਪਾਤਸ਼ਾਹ ਜੀ ਨੂੰ ਪਕੜਾਇਆ। ਜਦੋਂ ਬਾਜ ਨੇ ਜਾ ਕੇ ਚਪੇੜ ਮਾਰੀ ਤੇ ਉਸ ਵੇਲੇ ਉਹ ਸਹਾ ਜਿਹੜਾ ਸੀ ਬਣਿਆ ਹੋਇਆ ਉਹ ਮੂਲੇ ਦੀ ਗਤੀ ਹੋਈ ਤੇ ਉਸ ਵੇਲੇ ਗੁਰੂ ਸਾਹਿਬ ਦੇ ਦਰਸ਼ਨ ਕੀਤੇ। ਕਹਿੰਦਾ ਮਹਾਰਾਜ ਬਖਸ਼ ਲਿਆ ਮੈਨੂੰ। ਉਸ ਵੇਲੇ ਬਚਨ ਕੀਤੇ ਵੀ ਦਸਵਾਂ ਸਰੂਪ ਧਾਰ ਕੇ ਇਹਨੂੰ ਬਖਸ਼ ਲਵਾਂਗੇ। ਇਸ ਪ੍ਰਕਾਰ ਸਾਧ ਸੰਗਤ ਜੀ ਮਰਨਾ ਭੁਲਾ ਛੱਡਿਆ ਸੀ, ਸਤਿਗੁਰਾਂ ਨੇ ਤਾਂ ਬਖਸ਼ ਲਿਆ ਸੀ। ਉਹ ਜਿਹੜਾ ਮਹਾਰਾਜ ਦੇ ਵਕਤ ਚਰਨਾਂ ਦੇ ਪਾਸ ਮਰਨ ਵੇਲੇ ਲਗਾਏ ਸੀ, ਉਹਦਾ ਫਲ ਇਹ ਹੋਇਆ ਕਿ ਦਸਵੇਂ ਪਾਤਸ਼ਾਹ ਨੂੰ ਬਚਾ ਲਿਆ ਜੂਨਾਂ ਚੋਂ, ਉਹਨੂੰ ਮੁਕਤ ਕਰ ਦਿੱਤਾ ਸੀ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਮਾਇਆ ਮੋਹ ਵਿਸਾਰਿਆ,
ਇਹ ਮਾਇਆ ਦੇ ਮੋਹ 'ਚ ਲੱਗ ਕੇ ਇਹ ਜੀਵ ਵਿਸਾਰ ਦਿੱਤਾ ਤੈਂ।
ਸੱਚ ਮਰਨਾ ਹਰ ਨਾਮ।
ਇੱਕ ਤਾਂ ਸੱਚਾ ਹਰੀ ਦਾ ਨਾਮ, ਇੱਕ ਮੌਤ ਨੂੰ ਵਿਸਾਰ ਛੱਡਿਆ, ਮੌਤ ਚੇਤੇ ਨਹੀਂ ਕਰਦਾ ਹੈ।
ਧੰਦਾ ਕਰਤਿਆਂ ਜਨਮ ਗਿਆ,
ਤੇਰਾ ਧੰਦਾ ਕਰਦਿਆਂ ਸਾਰਾ ਹੀ ਜਨਮ ਗੁਜ਼ਰ ਗਿਆ ਹੈ।
ਅੰਦਰ ਦੁਖ ਸਹਾਮ।
ਅੰਦਰ ਦੁੱਖ ਹੀ ਦੁੱਖ ਹੈ ਤੇਰੇ, ਸਹਾਮ ਵੀ ਫਾਰਸੀ ਦੁੱਖ ਦਾ ਨਾਮ ਹੈ, ਦੁੱਖ ਹੀ ਦੁੱਖ ਅੰਦਰ ਸਹਾਰਦਾ ਹੈ।
ਨਾਨਕ ਸਤਿਗੁਰ ਸੇਵ ਸੁਖ ਪਾਇਆ,
ਜੇ ਸਤਿਗੁਰਾਂ ਦੀ ਸੇਵਾ ਕਰੀ ਹੈ, ਜਿਨ੍ਹਾਂ ਨੂੰ ਸਤਿਗੁਰੂ ਜੀ ਕਹਿੰਦੇ ਸੁੱਖ ਪਾਇਆ ਹੈ।
ਜਿਨ ਪੂਰਬ ਲਿਖਿਆ ਕਰਾਮ।
ਜਿਨ੍ਹਾਂ ਦੇ ਪੂਰਬਲੇ ਕਰਮ ਲਿਖੇ ਸੀ ਉਹ ਗੁਰੂ ਸਾਹਿਬ ਦੀ ਸ਼ਰਨ ਆਏ, ਨਿਸ਼ਕਾਮ ਕਰਮ ਜਿਨ੍ਹਾਂ ਨੇ ਕੀਤੇ ਸਨ।
ਪੌੜੀ ਲੇਖਾ ਪੜੀਐ ਹਰ ਨਾਮ,
ਜੇ ਲੇਖਾ ਹਿਸਾਬ ਕਿਤਾਬ ਪੜ੍ਹਨਾ ਤਾਂ ਪਰਮੇਸ਼ਰ ਦੇ ਨਾਮ ਦਾ ਭਾਈ ਹਿਸਾਬ ਕਿਤਾਬ ਪੜ੍ਹੋ, ਫਿਰ ਮੁੜ ਕੇ ਮੱਥੇ ਤੇ ਲੇਖ ਨਹੀਂ ਹੋਵੇਗਾ, ਮੁਕਤ ਹੋ ਜਾਓਗੇ।
ਫਿਰ ਲੇਖ ਨਾ ਹੋਈ, ਪੁੱਛ ਨਾ ਸਕੈ ਕੋਇ।
ਤੁਹਾਨੂੰ ਕੋਈ ਹਿਸਾਬ ਕਿਤਾਬ ਵਾਸਤੇ ਜਮਦੂਤਾਂ ਚੋਂ ਕੋਈ ਨਹੀਂ ਪੁੱਛ ਸਕੇਗਾ।
ਹਰ ਦਰ ਸਦ ਢੋਈ,
ਹਰੀ ਦੇ ਦਰ ਸਦਾ ਵਾਸਤੇ ਤੁਹਾਨੂੰ ਢੋਈ ਆਸਰਾ ਮਿਲੇਗਾ, ਮਿਲਾਪ ਹੋਵੇਗਾ ਵਾਹਿਗੁਰੂ ਦੇ ਨਾਲ।
ਜਮ ਕਾਲ ਮਿਲੈ ਦੇ ਭੇਟ।
ਇਹ ਜਮ ਜਿਹੜਾ ਕਾਲ ਕਰਨ ਵਾਲਾ ਤੁਹਾਨੂੰ ਭੇਟਾ ਦੇ ਕੇ ਮਿਲੇਗਾ, ਕਹੇਗਾ ਕਿ ਧੰਨ ਹੈ ਜਿਹੜਾ ਤੁਸੀਂ ਪਰਮੇਸ਼ਰ ਦੀ ਭਗਤੀ ਕੀਤੀ ਹੈ।
ਸੇਵਕ ਨਿਤ ਹੋਈ,
ਉਹ ਨਿੱਤ ਦੇ ਸੇਵਕ ਬਣ ਜਾਣਗੇ ਤੁਹਾਡੇ।
ਪੂਰੇ ਗੁਰ ਤੇ ਮਹਿਲ ਪਾਇਆ।
ਇਹ ਪੂਰਿਆਂ ਗੁਰਾਂ ਦਾ ਮਹੱਲ ਤੁਰਿਆ ਪਦ ਸੱਚਖੰਡ ਰੂਪ ਸਰੂਪ ਪਾ ਲਿਆ।
ਪਤ ਪ੍ਰਗਟ ਲੋਈ,
ਉਹਨਾਂ ਦੀ ਸਾਰਿਆਂ ਲੋਕਾਂ 'ਚ ਇੱਜ਼ਤ ਪ੍ਰਗਟ ਹੋ ਗਈ, ਕੋਈ ਲੁਕੇ ਛਿਪੇ ਨਹੀਂ ਰਹਿੰਦੇ ਹਨ।
ਨਾਨਕ ਅਨਹਦ ਧੁਨੀ ਦਰ ਵਜਦੇ,
ਸਤਿਗੁਰੂ ਜੀ ਕਹਿੰਦੇ ਇੱਕ ਰਸ ਉਹਨਾਂ ਦੇ ਧੁਨੀ ਵਾਲੇ ਬਾਜੇ, ਅੱਠੇ ਪਹਿਰ ਜਪਾ ਜਾਪ ਦੇ ਸਤਨਾਮ ਸ੍ਰੀ ਵਾਹਿਗੁਰੂ ਦੇ ਪ੍ਰਗਟ ਹੋਏ ਹਨ।
ਮਿਲਿਆ ਹਰ ਸੋਈ।
ਉਹ ਅਕਾਲ ਪੁਰਖ ਨਾਲ ਮਿਲ ਗਿਆ ਪੁਰਖ, ਜਿਹਨੇ ਉਹ ਪਰਮੇਸ਼ਰ ਦੀ ਬੰਦਗੀ ਕੀਤੀ ਹੈ।
ਪੂਰੇ ਗੁਰ ਤੇ ਮਹਿਲ ਪਾਇਆ, ਪਤ ਪ੍ਰਗਟ ਲੋਈ। ਨਾਨਕ ਅਨਹਦ ਧੁਨੀ ਦਰ ਵੱਜਦੇ, ਮਿਲਿਆ ਹਰ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਗੁਰ ਕਾ ਕਹਿਆ ਜੇ ਕਰੇ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਦੀਨ ਦੁਨੀ ਦੇ ਵਾਲੀ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਸਾਰਿਆਂ ਜੀਆਂ ਦੀ ਕਲਿਆਣ ਕਰਨ ਵਾਸਤੇ ਜਿਨ੍ਹਾਂ ਸਤਿਗੁਰਾਂ ਨੇ ਗੁਰੂ ਕੇ ਤੀਰਥ ਬੌਲੀ ਸਾਹਿਬ ਰਚ ਕੇ 84 ਕੱਟਣ ਵਾਸਤੇ ਗੁਰੂ ਮਹਾਰਾਜ ਸਾਹਿਬ ਨੂੰ ਸੁਖਾਲਾ ਯਤਨ ਜੀਆਂ ਦਾ ਆਵਾਗੌਣ ਮੇਟਣ ਵਾਸਤੇ ਪਵਿੱਤਰ ਤੀਰਥ ਗੁਰੂ ਤੀਰਥ ਆਰੰਭ ਕੀਤੇ ਹਨ, ਜਿਨ੍ਹਾਂ ਨੇ ਜੋ ਸਤਿਗੁਰੂ ਚੋਜੀ ਪਾਤਸ਼ਾਹ ਜੀ ਕਿਸੇ ਨੂੰ ਦੁਖੀ ਨੂੰ ਵੇਖ ਕੇ ਸਹਾਰ ਨਹੀਂ ਸਕਦੇ, ਝੱਟ ਹੀ ਉਹਨਾਂ ਦਾ ਦੁੱਖ ਨਿਵਰਤ ਕਰ ਦਿੰਦੇ ਹਨ। ਜਿਸ ਸਤਿਗੁਰੂ ਜੀ ਨੇ ਜਿੰਨਾ ਚਿਰ ਗੁਰਤਾ ਗੱਦੀ ਕੀਤੀ ਹੈ, ਸ੍ਰੀ ਗੋਇੰਦਵਾਲ ਸਾਹਿਬ 'ਚ ਕੋਈ ਰੋਗੀ ਅਤੇ ਕੋਈ ਕਿਸੇ ਪ੍ਰਕਾਰ ਦੇ ਕਲੇਸ਼ ਵਾਲਾ, ਸਭਨਾਂ ਨੂੰ ਸੱਚੇ ਪਾਤਸ਼ਾਹ ਜੀ ਨੇ ਸੁੱਖ ਦਿੱਤੇ ਅਤੇ ਕਾਲ ਨੂੰ ਬੰਦ ਕਰਤਾ ਕਿ ਜਿੰਨਾ ਚਿਰ ਅਸੀਂ ਗੁਰਤਾ ਗੱਦੀ ਕਰਨੀ ਹੈ, ਮਰਿਆਂ ਨੂੰ ਜਿਉਂਦੇ ਕਰਨਾ ਪਊ, ਰੱਬ ਦੇ ਸ਼ਰੀਕ ਬਣਨਾ ਪਊ, ਇਸ ਕਰਕੇ ਜਮ ਹੀ ਨਾ ਵੜੇ ਸਾਡੀ ਪੁਰੀ 'ਚ। ਤਾਂ ਕਿਹਾ ਨਾਮ ਸੁਣੇ ਸੁਤ ਭਾਨ ਡਰਿਓ। ਸੂਰਜ ਦਾ ਪੁੱਤਰ ਧਰਮ ਰਾਜਾ ਵੀ ਭੈ ਕਰਦਾ ਗੁਰੂ ਸਾਹਿਬ ਦੇ ਨਾਮ ਤੋਂ। ਰੱਬ ਕੇ ਸੁਤ ਕੋ ਤਿਮ ਤਰਾਸ ਕਹਾਂ, ਜੋ ਚਰਨ ਗੁਰੂ ਚਿਤ ਲਾਵਤ ਹੈ। ਉਹਨਾਂ ਨੂੰ ਸੂਰਜ ਦੇ ਪੁੱਤਰ ਧਰਮਰਾਜ ਦਾ ਕੀ ਭੈ ਹੈ ਜੋ ਗੁਰੂ ਸਾਹਿਬ ਦੇ ਚਰਨਾਂ ਨਾਲ ਚਿਤ ਲਾਉਣ ਵਾਲੇ ਹੈ। ਐਸੇ ਸੱਚੇ ਪਾਤਸ਼ਾਹ ਪਰਉਪਕਾਰੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਬਿਰਾਜਮਾਨ ਹਨ। ਬੌਲੀ ਸਾਹਿਬ ਤੇ ਆਪ ਦਾ ਦੀਵਾਨ ਲੱਗਾ ਹੋਇਆ ਹੈ। ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਸਿੱਖ ਸੰਗਤਾਂ ਆਪਣੀ ਭਾਵਨਾ ਦੇ ਸਹਿਤ ਦਰਸ਼ਨ ਕਰ ਰਹੇ ਹਨ ਤੇ ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਉਸ ਵੇਲੇ ਸਿੱਖਾਂ ਦੀ ਭਾਵਨਾ ਨੂੰ ਜਾਣ ਕੇ ਪਰਮ ਪਵਿੱਤਰ ਸ੍ਰੀ ਮੁਖਵਾਕ ਬਚਨ ਉਚਾਰਦੇ ਹਨ।
ਸ਼ਲੋਕ ਮਹੱਲਾ ਤੀਜਾ। ਗੁਰ ਕਾ ਕਹਿਆ ਜੇ ਕਰੇ,
ਹੇ ਭਾਈ, ਸਤਿਗੁਰੂ ਮਹਾਰਾਜ ਸਾਹਿਬ ਦਾ ਜੋ ਉਪਦੇਸ਼ ਕਿਹਾ ਹੋਇਆ ਹੈ ਜੀਆਂ ਦੀ ਕਲਿਆਣ ਕਰਨ ਵਾਸਤੇ ਨਿਸ਼ਕਾਮ ਕਰਮਾਂ ਦਾ ਕਰਨਾ, ਪਰਮੇਸ਼ਰ ਦੀ ਭਗਤੀ ਕਰਨੀ, ਬ੍ਰਹਮ ਗਿਆਨ ਵਿੱਚ ਸਥਿਤ ਹੋਣਾ, ਮੁਖ ਭਗਤੀ, ਵਰਤਨ ਵਰਾਗ ਅਤੇ ਹਿਰਦੇ 'ਚ ਗਿਆਨ ਦਾ ਨੇਸ਼ਟਾ ਹੋਣਾ, ਇਹ ਸਤਿਗੁਰੂ ਸਾਹਿਬ ਦਾ ਜਿਹੜਾ ਕਿਹਾ ਹੋਇਆ ਵਚਨ ਹੈ, ਜੇ ਕੋਈ ਅਧਿਕਾਰੀ ਸਿੱਖ ਕਰ ਲਵੇ,
ਸੁਖੀ ਹੂੰ ਸੁਖ ਸਾਰ।
ਉਹ ਸਾਰ ਰੂਪ ਜੋ ਬ੍ਰਹਮ ਦਾ ਸੁੱਖ ਹੈ ਉਸ ਨੂੰ ਪਾ ਕੇ ਸੁਖੀ ਹੋ ਜਾਂਦੇ ਹਨ। ਹੂ ਨਿਸ਼ਚੈ ਕਰਕੇ ਉਹਨਾਂ ਨੂੰ ਸਾਰ ਸੁਖ ਰੂਪ ਜੋ ਹੈ ਸਾਰਿਆਂ 'ਚ ਸਿਧਾਂਤ ਰੂਪ ਪਰਮੇਸ਼ਰ, ਉਸ ਦਾ ਆਨੰਦ ਪ੍ਰਾਪਤ ਹੋਇਆ ਹੈ।
ਗੁਰ ਕੀ ਕਰਨੀ ਭਉ ਕਟੀਐ,
ਸਤਿਗੁਰੂ ਸਾਹਿਬ ਦੀ ਕਰਨੀ ਭਗਤੀ ਕਰਨੇ ਕਰਕੇ ਸੱਤ ਪ੍ਰਕਾਰ ਦਾ ਭੈ ਮਹਾਰਾਜ ਦੀ ਕਿਰਪਾ ਨਾਲ ਕੱਟਿਆ ਜਾਂਦਾ। ਇਹ ਭੈ ਭੈ ਪਰਲੋਕ ਭੈ ਜਨਮ ਵੇਦਨਾ ਜਾਤ, ਅਨ ਰਖਿਆ ਅਰ ਗੁਪਤ ਭੈ ਅਕਸ ਮਾਤਰ ਭੈ ਸਾਤ।
ਨਾਨਕ ਪਾਵਹਿ ਪਾਰ।
ਸਤਿਗੁਰੂ ਸਾਹਿਬ ਕਹਿੰਦੇ ਸੰਸਾਰ ਸਮੁੰਦਰ 'ਚ ਗੋਤੇ ਨਹੀਂ ਉਹ ਖਾਂਦਾ, ਜੂਨਾਂ ਰੂਪੀ ਲਹਿਰਾਂ ਵਿੱਚ ਨਹੀਂ ਉਹ ਉਛਾਲੇ ਖਾਂਦਾ, ਪਾਰ ਮੁਕਤ ਰੂਪੀ ਕਿਨਾਰੇ ਨੂੰ ਪਾ ਲੈਂਦਾ, ਮੁਕਤ ਹੋ ਜਾਂਦਾ ਉਹ।
ਮਹੱਲਾ ਤੀਜਾ। ਸੱਚ ਪੁਰਾਣਾ ਨਾ ਥੀਐ,
ਹੇ ਭਾਈ, ਸੱਚੇ ਨਾਮ ਨੂੰ ਜਪਣ ਵਾਲਾ ਜਿਹੜਾ ਹੈ ਉਹ ਪੁਰਖ ਦੇ ਤਾਈਂ ਕਿਸੇ ਪ੍ਰਕਾਰ ਦਾ ਵੀ ਜੀਰਨ ਹੋ ਗਿਆ, ਪੁਰਾਣਾ ਹੋ ਗਿਆ। ਜੋ ਸੱਚਾ ਨਾਮ ਵੀ ਚੌਹਾਂ ਯੁੱਗਾਂ ਦੇ ਜੀਆਂ ਦੀ ਕਲਿਆਣ ਕਰਦਾ, ਹੁਣ ਕਲਯੁੱਗ 'ਚ ਆ ਕੇ ਪੁਰਾਣਾ ਹੋ ਗਿਆ। ਹੁਣ ਸੱਚਾ ਨਾਮ ਪੁਰਾਣਾ ਹੋਣ ਵਾਲਾ ਨਹੀਂ, ਨਿਤ ਨਵਾਂ ਹੈ।
ਨਾਮ ਨਾ ਮੈਲਾ ਹੋਏ।
ਸੱਚਾ ਪਾਤਸ਼ਾਹ ਆਪ ਵੀ ਪੁਰਾਣਾ ਨਹੀਂ ਹੁੰਦਾ, ਜਿਵੇਂ ਬੁੜੇ ਹੋ ਜਾਂਦੇ, ਬਿਰਧ ਹੋ ਜਾਂਦੇ ਹੈ, ਤੇ ਉਹਦਾ ਨਾਮ ਜਿਹੜਾ ਜਪਣ ਵਾਲਾ ਜੀਵ ਵੀ ਮੈਲਾ ਨਹੀਂ ਹੁੰਦਾ। ਜੀਵ ਵੀ ਸਾਧ ਸੰਗਤ ਜੀ ਔਗੁਣ ਪਾਪਾਂ ਦੀ ਨਿਵਰਤੀ ਕਰਕੇ ਸਦਾ ਨਿਰਮਲ ਉੱਜਲ ਹੋ ਜਾਂਦਾ ਹੈ।
ਨਾਮ ਨਾ ਮੈਲਾ ਹੋਏ।
ਨਾਮ ਜਪਣ ਵਾਲਾ ਵੀ ਮੈਲਾ ਨਹੀਂ, ਤਾਂ ਨਾਮ ਨਹੀਂ ਮੈਲਾ ਹੋਣ ਵਾਲਾ। ਅਨੇਕਾਂ ਜੀਆਂ ਦੇ ਪਾਪਾਂ ਨੂੰ ਮੇਟ ਕੇ ਚੌਹਾਂ ਯੁੱਗਾਂ ਦਿਆਂ ਨੂੰ ਫੇਰ ਵੀ ਨਿਰਮਲ ਹੀ ਰਹਿੰਦਾ ਹੈ ਨਾਮ।
ਗੁਰ ਕੈ ਭਾਣੈ ਜੇ ਚੱਲੈ,
ਜੇ ਕਰਕੇ ਸਤਿਗੁਰੂ ਸਾਹਿਬ ਦੀ ਰਜ਼ਾ ਵਿੱਚ ਪੁਰਖ ਚੱਲੇ,
ਬਹੁੜ ਨਾ ਆਵਣ ਹੋਏ।
ਫੇਰ ਉਹਦਾ ਸੰਸਾਰ 'ਚ ਆਉਣਾ ਜਾਣਾ ਨਹੀਂ ਹੁੰਦਾ ਹੈ, ਮੁਕਤ ਹੋ ਜਾਂਦਾ ਹੈ।
ਨਾਨਕ ਨਾਮ ਵਿਸਾਰਿਐ,
ਜੋ ਸੱਚੇ ਪਾਤਸ਼ਾਹ ਕਹਿੰਦੇ ਹਨ ਨਾਮ ਨੂੰ ਭੁਲਾ ਦਿੰਦਾ ਹੈ, ਉਹਨਾਂ ਨੂੰ ਦੋਵੇਂ ਬਣੇ ਰਹਿੰਦੇ, ਆਉਣਾ ਜਾਣਾ ਜੰਮਣ ਮਰਨ 'ਚ ਪਏ ਰਹਿੰਦੇ ਹਨ।
ਆਵਣ ਜਾਣਾ ਦੋਏ।
ਉਹ ਪੁਰਖ ਮੁਕਤ ਨਹੀਂ ਹੋ ਸਕਦੇ, ਕਿਉਂਕਿ ਦੋਏ ਜੁਦਾਈਗੀ ਉਹਨਾਂ ਅੰਦਰ ਜੀਵ ਇਸ ਦਾ ਭੇਦ ਗਿਆਨ ਹੈ ਅਤੇ ਦੋ ਬਣੇ ਰਹਿੰਦੇ, ਆਉਣਾ ਜਾਣਾ, ਦੁੱਖ ਸੁੱਖ, ਪਾਪ ਪੁੰਨ, ਮਿੱਤਰ ਸੱਤਰ, ਰਾਗ ਦੁਐ ਖਾਦਕ, ਇਹ ਦੁਐਤ ਬਣੀ ਰਹਿੰਦੀ ਹੈ ਉਹਦੇ ਤਾਈਂ।
ਪੌੜੀ। ਮੰਗਤ ਜਨ ਜਾਚੈ ਦਾਨ,
ਫੇਰ ਸੱਚੇ ਪਾਤਸ਼ਾਹ ਪੌੜੀ ਦੁਆਰਾ ਚੌਥੇ ਪਾਤਸ਼ਾਹ ਫਰਮਾਉਂਦੇ ਹਨ, ਹੇ ਅਧਿਕਾਰੀਓ, ਮਹਾਰਾਜ ਅੱਗੇ ਅਰਦਾਸ ਕਰੋ। ਅਸੀਂ ਮਹਾਰਾਜ ਜਿਵੇਂ ਜਾਚਕ ਜਨ ਮੰਗਤੇ ਮੰਗਦੇ ਹੁੰਦੇ ਆ ਦਾਨ, ਅਸੀਂ ਆਪ ਦੇ ਜਾਚਕ ਹਾਂ, ਤੇਰੇ ਜਨ ਭਗਤ ਜਨ ਸੱਚੇ ਪਾਤਸ਼ਾਹ ਦਾਨ ਮੰਗਦੇ ਆ ਜਿਵੇਂ।
ਹਰ ਦੇਹੁ ਸੁਭਾਇ।
ਹੇ ਹਰੀ, ਆਪ ਦਾ ਸੁਤੇ ਸਿੱਧ ਦਰਸ਼ਨਾਂ ਰੂਪੀ ਸਾਨੂੰ ਦਾਨ ਦਿਓ। ਸੋ ਭਾਇ ਪ੍ਰਕਾਸ਼ ਸਰੂਪ ਪਰਮੇਸ਼ਰ।
ਹਰ ਦਰਸ਼ਨ ਕੀ ਪਿਆਸ ਹੈ,
ਸਾਡੇ ਹਿਰਦੇ 'ਚ ਹੇ ਹਰੀ ਆਪ ਦੇ ਦਰਸ਼ਨਾਂ ਦੀ ਪਿਆਸ ਲੱਗੀ ਹੋਈ ਹੈ।
ਦਰਸ਼ਨ ਤ੍ਰਿਪਤਾਇ।
ਅਸੀਂ ਆਪ ਦੇ ਦਰਸ਼ਨ ਕਰਕੇ ਤ੍ਰਿਪਤ ਹੁੰਨੇ ਹਾਂ, ਜਿਵੇਂ ਅਮਲੀ ਜੀਵੇ ਅਮਲ ਖਾਏ, ਇਹ ਆਪ ਦੇ ਦਰਸ਼ਨ ਕਰਕੇ ਪੂਰਨ ਤ੍ਰਿਪਤੀ ਹੁੰਦੀ ਹੈ।
ਖਿਨ ਪਲ ਘੜੀ ਨਾ ਜੀਵ,
ਹੇ ਮਹਾਰਾਜ, ਖਿਨ ਪਲ ਜਿੰਨੇ ਟਾਈਮ ਚੋਂ ਖਿਨ ਜਿੰਨਾ ਚਿਰ ਵੀ ਜਿਉ ਨਹੀਂ ਸਕਦੇ ਹਾਂ।
ਬਿਨ ਦੇਖੇ ਮਰਾਂ ਮਾ,
ਘੜੀ ਜਿਹੜੀ ਹੁੰਦੀ ਹੈ 60ਵਾਂ ਹਿੱਸਾ ਪਲ ਹੁੰਦਾ ਹੈ। ਘੜੀ ਵਿੱਚੋਂ ਤਾਂ ਪਲ ਜਿੰਨਾ ਚਿਰ ਤੇ ਪਲ ਵਿੱਚੋਂ ਖਿਨ ਜਿਹੜਾ ਹੈ, ਇਹ ਘੜ ਸ਼ਬਦ ਕਿਆਂ ਦੋ ਖਿਨ ਗੁਜ਼ਰ ਜਾਂਦੇ ਹੈ, ਇਹਨਾਂ ਚਿਰ ਵੀ ਨਹੀਂ ਜਿਉ ਸਕਦੇ ਹਾਂ।
ਬਿਨ ਦੇਖੇ ਮਰਾਂ ਮਾਏ।
ਹੇ ਮਾਤਾ ਪਿਤਾ ਰੂਪ ਸੰਤ ਜਨੋ, ਮਹਾਰਾਜ ਦਰਸ਼ਨ ਦੇਖੇ ਤੋਂ ਬਗੈਰ ਸਾਡਾ ਮਰਨਾ ਹੁੰਦਾ ਹੈ।
ਸਤਿਗੁਰ ਨਾਲ ਦਿਖਾਲਿਆ,
ਸਤਿਗੁਰਾਂ ਨੇ ਐਸੀ ਕਿਰਪਾ ਕੀਤੀ ਹੈ, ਸਾਰਿਆਂ ਦਾ ਪ੍ਰਕਾਸ਼ ਦਾ ਰੂਪ ਨਾਲ ਹੀ ਪ੍ਰਗਟ ਕਰਕੇ ਦਿਖਾ ਦਿੱਤਾ ਹੈ।
ਰਵ ਰਹਿਆ ਸਭ ਥਾਏ।
ਸਾਰੀਆਂ ਜਗ੍ਹਾ 'ਚੋਂ ਪਰਮੇਸ਼ਰ ਵਿਆਪਕ ਹੋ ਰਿਹਾ ਹੈ।
ਸੁਤਿਆਂ ਆਪ ਉਠਾਲ ਦੇ,
ਇਹ ਅਵਿਦਿਆ ਦੀ ਨੀਂਦ 'ਚ ਜੀਵ ਜਿਹੜੇ ਸੁੱਤੇ ਪਏ ਹੈ, ਇਹਨਾਂ ਨੂੰ ਗਿਆਨ ਅਵਸਥਾ ਦੁਆਰਾ ਆਪ ਹੀ ਉਠਾ ਦਿੰਦੇ ਹਨ, ਜਗਾ ਦਿੰਦੇ ਹਨ।
ਨਾਨਕ ਲਿਵ ਲਾਏ।
ਸਤਿਗੁਰੂ ਜੀ ਕਹਿੰਦੇ ਪਰਮੇਸ਼ਰ ਦੇ ਸਰੂਪ ਵਿੱਚ ਲਿਵ ਬਿਰਤੀ ਨੂੰ ਲਾ ਕੇ ਇਉਂ ਸੁੱਤੇ ਅਵਿਦਿਆ ਨੀਂਦ 'ਚੋਂ ਆਪ ਹੀ ਗਿਆਨ ਅਵਸਥਾ 'ਚ ਉਠਾ ਦਿੰਦੇ ਹਨ।
ਸ਼ਲੋਕ ਮਹੱਲਾ ਤੀਜਾ। ਮਨਮੁਖ ਬੋਲ ਨਾ ਜਾਣਨੀ,
ਜਿਹੜੇ ਮਨਮੁਖ ਲੋਕ ਆ, ਉਹ ਗੁਰਮੁਖਾਂ ਵਾਲੇ ਬੋਲ ਮਿੱਠੇ, ਪਿਆਰ ਵਾਲੇ, ਸ਼ਾਂਤੀ ਦੇਣ ਵਾਲੇ, ਧੀਰਜ ਦੇਣ ਵਾਲੇ, ਸਿੱਖਿਆ ਦੇਣ ਵਾਲੇ, ਸਚਾਈ ਨੂੰ ਪ੍ਰਗਟ ਕਰਨ ਵਾਲੇ, ਉਹ ਬੋਲ ਹੀ ਨਹੀਂ ਬੋਲਣ ਜਾਣਦੇ।
ਉਹਨਾਂ ਅੰਦਰ ਕਾਮ ਕ੍ਰੋਧ ਅਹੰਕਾਰ।
ਉਹਨਾਂ ਅੰਦਰ ਕਾਮ ਦਾ ਫੁਰਨਾ ਹੈ, ਹਰ ਵਕਤ ਕਾਮ 'ਚ ਫਸੇ ਰਹਿੰਦੇ ਹੈ, ਕ੍ਰੋਧ ਹੈ ਤੇ ਹੰਕਾਰ ਹੈ ਕਿ ਸਾਡੇ ਵਰਗਾ ਕੋਈ ਨਹੀਂ।
ਥਾਉ ਕੁਥਾਉ ਨਾ ਜਾਣਨੀ,
ਉਹ ਇਉਂ ਧੀ ਭੈਣ ਦੀ ਸਾਂਝ ਨਹੀਂ ਕਿਸੇ ਦੀ ਜਾਣਦੇ, ਜਿਵੇਂ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਇਉਂ ਥਾਂ ਨਹੀਂ ਜਾਣਦੇ ਕਿ ਮੇਰੀ ਇਹ ਵਿਆਹਤਾ ਇਸਤਰੀ ਹੈ, ਇਹਦੀ ਸੰਗਤ ਕਰਕੇ ਮੇਰੀ ਸੰਤਾਨ ਜਿਹੜੀ ਹੈ ਸੁਭ ਚੰਗੀ ਚੱਲੇਗੀ ਅਤੇ ਇਹ ਮੇਰੀ ਭੈਣ ਹੈ, ਇਸੇ ਪ੍ਰਕਾਰ ਇਹ ਮੇਰੀ ਮਾਤਾ ਹੈ। ਇਸ ਪ੍ਰਕਾਰ ਥਾਂ ਕੁਥਾਂ ਨੂੰ ਬੁਰੇ ਭਲੇ ਨੂੰ ਨਹੀਂ ਜਾਣਦੇ ਹਨ, ਥਾਂ ਸੰਗਤ ਕੁਸੰਗਤ ਨੂੰ ਨਹੀਂ ਜਾਣਦੇ। ਥਾਂ ਸਰੂਪ ਦੀ ਪ੍ਰਾਪਤੀ ਵਾਲਾ ਜੋ ਅੰਤःਕਰਨ ਸੁੱਧ ਸਤੋਗੁਣ ਦੀ ਪ੍ਰਧਾਨਤਾ ਨਾਲ ਜਿਹੜਾ ਹੋਣਾ ਹੈ ਦੈਵੀ ਗੁਣਾਂ ਦੇ ਸਹਿਤ, ਤੇ ਕੁਥਾਂ ਕੁਸੰਗਤ ਜਿੱਥੇ ਕਾਮ ਕ੍ਰੋਧ ਆਦਿਕ ਭੈੜੇ ਕਰਤੂਤਾਂ ਕਾਮ ਆਦਿਕਾਂ ਦੇ ਸੁਭਾਅ ਹਨ, ਇਹ ਨਹੀਂ ਜਾਣਦੇ ਹਨ।
ਸਦਾ ਚਿਤ ਵਹਿ ਵਿਕਾਰ,
ਥਾਂ ਗਿਆਨਵਾਨਾਂ ਦੀ ਸੰਗਤ ਕੁਥਾਂ ਅਗਿਆਨੀਆਂ ਪੁਰਖਾਂ ਦੀ ਕੁਸੰਗਤ ਨਹੀਂ ਜਾਣਦੇ ਹਨ।
ਸਦਾ ਚਿਤ ਵਹਿ ਵਿਕਾਰ।
ਜਿੱਥੇ ਵੀ ਜਾਂਦੇ ਆ ਵਿਕਾਰ ਹੀ ਚ ਰਹਿੰਦੇ ਆ, ਭੈੜੀ ਕਰਤੂਤ ਕਰਦੇ ਰਹਿੰਦੇ ਹਨ।
ਦਰਗਹਿ ਲੇਖਾ ਮੰਗੀਐ,
ਐਸੇ ਪੁਰਖਾਂ ਦੇ ਪਾਸੋਂ ਸੱਚੀ ਦਰਗਾਹ ਵਿੱਚ ਹਿਸਾਬ ਕਿਤਾਬ ਮੰਗਿਆ ਜਾਂਦਾ ਹੈ।
ਉਥੈ ਹੋਹਿ ਕੂੜਿਆਰ।
ਉੱਥੇ ਉਹ ਝੂਠੇ ਹੁੰਦੇ ਹੈ, ਝੂਠ ਦੀ ਪ੍ਰਾਪਤੀ ਵਾਲੇ।
ਆਪੇ ਸ੍ਰਿਸ਼ਟ ਉਪਾਈਅਨ,
ਆਪ ਹੀ ਵਾਹਿਗੁਰੂ ਨੇ ਸ੍ਰਿਸ਼ਟੀ ਪੈਦਾ ਕੀਤੀ ਹੈ।
ਆਪ ਕਰੇ ਵਿਚਾਰ।
ਆਪ ਹੀ ਇਹਨਾਂ ਜੀਆਂ ਦਾ ਨਿਰਣਾ ਕਰਨ ਵਾਲਾ ਹੈ। ਆਪ ਕੇ ਪੁੰਨੀ ਹੈ, ਪਾਪੀ ਹੈ, ਪਾਪ ਪੁੰਨ ਦੋਵੇਂ ਮਿਸ਼ਰਤ ਹੈ, ਰਾਜਸੀ ਹੈ, ਤਾਮਸੀ ਹੈ, ਸਾਤਕੀ ਹੈ। ਇਹ ਨਿਰਣਾ ਰੂਪੀ ਵਿਚਾਰ ਵੀ ਆਪ ਹੀ ਕਰਦਾ ਹੈ।
ਨਾਨਕ ਕਿਸਨੋ ਆਖੀਐ,
ਗੁਰੂ ਸਾਹਿਬ ਜੀ ਕਹਿੰਦੇ ਕਿਹਨੂੰ ਜਾ ਕੇ ਕਹੀਏ,
ਸਭ ਵਰਤੈ ਆਪ ਸਚਿਆਰ।
ਸਾਰਿਆਂ ਵਿੱਚ ਆਪ ਜੋ ਵਰਤ ਰਿਹਾ ਤੇ ਹੈ ਉਹ ਸਚਾਈ ਵਾਲਾ, ਸੱਚਾ ਸਰੂਪ ਹੈ ਉਹ ਸਚਾਈ ਵਾਲਾ ਹੈ। ਉਹ ਕਿਸੇ ਦੇ ਕੱਚ ਵਿੱਚ ਭਿੱਜਦਾ ਨਹੀਂ ਦੇਖ ਕਰਕੇ।
ਮਹੱਲਾ ਤੀਜਾ। ਹਰ ਗੁਰਮੁਖ ਤਿਨੀ ਅਰਾਧਿਆ,
ਉਹ ਸਰੀ ਦੇ ਤਾਈਂ ਗੁਰਾਂ ਦੁਆਰਾ ਉਹਨਾਂ ਗੁਰਮੁਖਾਂ ਨੇ ਅਰਾਧਿਆ ਯਾਦ ਕੀਤਾ ਹੈ,
ਜਿਨ ਕਰਮ ਪ੍ਰਾਪਤ ਹੋਏ।
ਜਿਨ੍ਹਾਂ ਦੇ ਨਿਸ਼ਕਾਮ ਕਰਮ ਕੀਤੇ ਹੋਏ ਸੀ ਪੂਰਬਲੇ ਜਨਮਾਂ 'ਚ, ਉਹਨਾਂ ਤੇ ਕਰਮ ਕਿਰਪਾ ਹੋਈ ਈਸ਼ਵਰ ਦੀ, ਉਹਨਾਂ ਨੂੰ ਗੁਰੂ ਸਾਹਿਬ ਜੀ ਪ੍ਰਾਪਤ ਹੋਏ। ਗੁਰਾਂ ਦੀ ਪ੍ਰਾਪਤੀ ਕਰਕੇ ਉਹਨਾਂ ਦੇ ਤਾਈਂ ਮਹਾਰਾਜ ਸਾਹਿਬ ਜੀ ਨੇ ਕਰਮ ਬਖਸ਼ੀ ਕਰਕੇ ਸਰੂਪ ਦੀ ਪ੍ਰਾਪਤੀ ਕਰਤੀ, ਪਰ ਉਤਕ੍ਰਿਸ਼ਟ ਪਦ ਉਹਨਾਂ ਦੀ ਹੋਈ ਹੈ।
ਨਾਨਕ ਹਉ ਬਲਿਹਾਰੀ ਤਿਨ ਕਉ,
ਸਤਿਗੁਰੂ ਜੀ ਕਹਿੰਦੇ ਅਸੀਂ ਬਲਿਹਾਰ ਜਾਂਦੇ ਹਾਂ ਉਹਨਾਂ ਪੁਰਖਾਂ ਦੇ ਤਾਈਂ
ਜਿਨ ਹਰ ਮਨ ਵਸਿਆ ਸੋਇ।
ਜਿਨ੍ਹਾਂ ਦੇ ਸੋ ਤਤਪਦ ਦਾ ਲਾਖਾ ਸਰੂਪ ਹਰੀ ਮਨ ਦੇ ਵਿੱਚ ਵਸਣਾ ਕੀਤਾ ਹੈ।
ਪੌੜੀ। ਆਸ ਕਰੇ ਸਭ ਲੋਕ,
ਦੁਨੀਆ ਦੇ ਲੋਕ ਆਸਾ ਤਾਂ ਸਾਰੇ ਹੀ ਕਰਦੇ ਹਨ,
ਬਹੁ ਜੀਵਨ ਜਾਣਿਆ।
ਬਾਹਲਾ ਜਿਉਣਾ ਜਾਣ ਕੇ ਕਦੇ ਕਹਿੰਦੇ ਆਹ ਕੰਮ ਕਰ ਲਾਂਗੇ ਇਸ ਸਾਲ 'ਚ, ਦੂਏ ਸਾਲ 'ਚ ਇਉਂ ਕਰ ਲਵਾਂਗੇ। ਉਹਨਾਂ ਨੇ ਆਪਣੇ ਜੀਵਨ ਨੂੰ ਬਹੁਤਾ ਸਮਝਿਆ ਵੀ ਮਰਨਾ ਹੀ ਨਹੀਂ ਅਸੀਂ ਹੈ।
ਨਿਤ ਜੀਵਨ ਕਉ ਚਿੱਤ,
ਨਿਤਾ ਪ੍ਰਤੀ ਜਿਉਣ ਵਾਸਤੇ ਉਹਨਾਂ ਚਿੱਤ ਲੋਚਦਾ ਰਹਿੰਦਾ ਵੀ ਜਿਉਂਦੇ ਰਹੀਏ ਅਸੀਂ।
ਗੜ ਮੰਡਪ ਸਵਾਰਿਆ।
ਇਸ ਕਰਕੇ ਬੜੇ ਬੜੇ ਆਕੀ ਕਿਲੇ ਬਣਾਉਂਦੇ ਆ, ਮੰਡਪ ਮਡੂਏ ਆ ਜਿਵੇਂ ਸਿਨੇਮਿਆਂ ਵਾਲਿਆਂ ਦੇ ਹੁੰਦੇ ਆ, ਮੰਡਪ ਮੰਡੀਲੀਆਂ ਉੱਤੇ ਮਮਟੀਆਂ ਕੱਢ ਕੇ ਸਭਾ ਵਾਲੇ ਕਚਹਿਰੀਆਂ ਵਾਲੇ ਥਾਵਾਂ ਨੂੰ ਸਵਾਰਨਾ ਕਰਦੇ ਹਨ ਹਵੇਲੀਆਂ,
ਵਲ ਵੰਚ ਕਰ ਉਪਾਵ,
ਅਤੇ ਬਲ ਛਲ ਕਰਦੇ ਆ, ਬੰਝ ਠੱਗੀ ਮਾਰਦੇ ਆ, ਬੜੇ ਯਤਨ ਕਰਦੇ ਰਹਿੰਦੇ ਹਨ।
ਮਾਇਆ ਹਿਰ ਆਣਿਆ।
ਮਾਇਆ ਦੂਸਰਿਆਂ ਦੀ ਚੁਰਾ ਕੇ ਲਿਆਉਂਦੇ ਆ, ਖਿੱਚ ਕੇ ਲੈ ਆਉਂਦੇ ਹਨ।
ਜਮ ਕਾਲ ਨਿਹਾਲੇ ਸਾਸ।
ਇਉਂ ਨਹੀਂ ਪਤਾ ਗਿਆਨੀਆਂ ਨੂੰ ਕਿ ਜਮ ਜੋ ਕਾਲ ਕਰਨ ਵਾਲਾ ਹੈ, ਉਹ ਤਾਂ ਸਾਡੇ ਸਾਹਾਂ ਨੂੰ ਵੇਖਦਾ, ਪੂਰੇ ਹੋਣ ਤਾਂ ਪਕੜ ਲਵਾਂ।
ਆਵ ਘਟੈ ਬੇਤਾਲਿਆ।
ਇਹ ਜਿਹੜੀ ਉਮਰ ਘਟਦੀ ਜਾ ਰਹੀ ਹੈ, ਬੇਤਾਲਿਆ ਭੂਤਨਿਆਂ ਦੀ ਨਿਆਈਂ ਤੁਰੇ ਫਿਰਦੇ ਆ ਸੰਸਾਰ 'ਚੋਂ, ਜਿਵੇਂ ਭੂਤ ਪ੍ਰੇਤ ਪੌਣ ਬਣ ਕੇ ਕਿਸੇ ਦੇ ਅੰਦਰ ਪ੍ਰਵੇਸ਼ ਹੋ ਜਾਂਦੇ ਆ, ਇਸੇ ਪ੍ਰਕਾਰ ਬੇਤਾਲਿਆ ਪ੍ਰੇਤਾਂ ਦੀ ਨਿਆਈਂ ਤੁਰੇ ਫਿਰਦੇ ਆ। ਤਾਲ ਸਰੂਪ ਤੋਂ ਰਹਿਤ ਹੈ, ਵੇਦ ਦ્વੈਤ ਦੇ ਤਾਲਾਂ ਨੂੰ ਪਿੱਟਣ ਵਾਲੇ ਹਨ।
ਨਾਨਕ ਗੁਰ ਸਰਣਾਈ ਉਬਰੇ।
ਸਤਿਗੁਰੂ ਜੀ ਸਾਹਿਬ ਕਹਿੰਦੇ ਹਨ, ਜੋ ਸਤਿਗੁਰਾਂ ਦੀ ਭਾਈ ਸ਼ਰਨ ਪਏ ਹੈ, ਉਹ ਗੁਰਮੁਖ ਉਬਰੇ ਬਚੇ ਹਨ।
ਹਰ ਗੁਰ ਰਖਵਾਲਿਆ।
ਉਹਨਾਂ ਦੇ ਹਰੀ ਅਕਾਲ ਪੁਰਖ ਦਾ ਸਰੂਪ ਜੋ ਗੁਰੂ ਨਾਨਕ ਸਾਹਿਬ ਹੈ, ਉਹ ਰੱਖਿਆ ਕਰਨ ਵਾਲੇ ਹਨ। ਹਰ ਗੁਰੂ ਨਾਨਕ ਜਿਨ ਪਰਸੇ ਉੱਤੇ ਬਹੁੜ ਫਿਰ ਜੋਨ ਨਾ ਆਏ।